ਜ਼ਿਆਦਾਤਰ ਸਰਦੀਆਂ ਦੇ ਵਿੱਚ Heart Attack ਦੇ ਰੇਟ ਵੱਧ ਜਾਂਦੇ ਨੇ, ਉਸ ਉੱਤੇ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਵੀ ਸੀਜ਼ਨ ਚੇਂਜ ਹੁੰਦਾ, ਸਪੈਸ਼ਲੀ ਜਦੋਂ ਠੰਡਾ ਮੌਸਮ ਆਉਂਦਾ, ਉਦੋਂ ਹਾਰਟ ਅਟੈਕ ਤੇ ਅਧਰੰਗ ਦੋਨਾਂ ਦੇ ਜਿਹੜੇ ਇੰਸੀਡੈਂਸ ਹੈ ਉਹ ਵੱਧ ਜਾਂਦੇ ਆ ਔਰ ਜਿਹੜੇ ਹਾਰਟ ਫੇਲ, ਜਿਨ੍ਹਾਂ ਦਾ ਵੀਕ ਹਾਰਟ ਹੁੰਦਾ, ਉਹਨਾਂ ਦੀ ਐਡਮਿਸ਼ਨ ਰੇਟ ਵੱਧ ਜਾਂਦੀ ਹੈ। ਕਿ ਜਦੋਂ ਵੀ ਮੌਸਮ ਚੇਂਜ ਹੁੰਦਾ ਤਾਂ ਬਲੱਡ ਪ੍ਰੈਸ਼ਰ ਹੈ, ਠੰਡ ਕਰਕੇ ਨਾੜੀਆਂ ਸੁੱਕੜ ਜਾਂਦੀਆਂ, ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ, ਲੋਕਾਂ ਦੀ ਫਿਜ਼ੀਕਲ ਐਕਟੀਵਿਟੀ ਘੱਟ ਜਾਂਦੀ ਹੈ। ਤੀਸਰਾ, ਜਿਹੜੀਆਂ ਮੈਡੀਸਨ ਚੇਂਜ ਕਰਨੀਆਂ ਹੁੰਦੀਆਂ, ਜਦੋਂ ਵੀ ਸੀਜ਼ਨ ਚੇਂਜ ਹੁੰਦਾ, ਅਸੀਂ ਹਮੇਸ਼ਾ ਪੇਸ਼ੈਂਟਸ ਨੂੰ ਕਹਿੰਦੇ ਹਾਂ, ਜਿਹੜੇ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਹੈ, ਕਿ ਉਹ ਆਪਣਾ ਦਵਾਈਆਂ ਰੀਸੈਟ ਕਰਾ ਕੇ ਜਾਣ ਬਲੱਡ ਪ੍ਰੈਸ਼ਰ ਦੀਆਂ। ਵਿੰਟਰ ਦੇ ਨਾਲ ਧੁੱਪ ਤਾਂ ਅੱਛੀ ਚੀਜ਼ ਹੈ, ਪਰ ਕਈ ਵਾਰ ਜਿੱਦਾਂ ਹੁਣ ਸਮੋਕ ਜਾਂ ਪੋਲਿਊਸ਼ਨ ਹੈਗਾ, ਜਦੋਂ ਇਹਦਾ ਮਿਕਸਚਰ ਹੋ ਜਾਂਦਾ, ਉਹ ਵੀ ਜਿਹੜੇ ਮਾਈਕਰੋ ਪਾਰਟੀਕਲ ਹੈ, ਉਹ ਹਾਰਟ ਦੀਆਂ ਜਿਹੜੀਆਂ ਛੋਟੀ ਲਾਈਨਿੰਗ ਹੈ ਨਾੜੀਆਂ 'ਤੇ, ਉਹ ਵੀ ਇਫੈਕਟ ਪਾਉਂਦੀਆਂ ਅਤੇ ਕਲੌਟ ਫਾਰਮੇਸ਼ਨ ਕਰ ਦਿੰਦੀਆਂ। ਕੰਟਰੀ ਨਾਲੋਂ ਜਿੱਥੇ ਕਿ ਪੋਲਿਊਸ਼ਨ ਨਹੀਂ ਹੈ, ਆਪਣੀ ਪੰਜਾਬ ਦੇ ਵਿੱਚ ਜਾਂ ਆਸ-ਪਾਸ ਦੇ ਏਰੀਏ 'ਚ ਹਾਰਟ ਅਟੈਕ ਦੇ ਇੰਸੀਡੈਂਸ ਜਾਂ ਅਧਰੰਗ ਦੇ ਇੰਸੀਡੈਂਸ ਬਾਕੀਆਂ ਨਾਲੋਂ ਇਸ ਮੌਸਮ 'ਚ ਜ਼ਿਆਦਾ ਹੋ ਜਾਂਦੇ ਨੇ।
ਤੇ ਅੱਜ ਕੱਲ੍ਹ ਯੰਗ ਯੂਥ ਜਿਹੜਾ ਹੈ, ਉਹਦੇ ਵਿੱਚ ਵੀ ਇਹ ਪ੍ਰੋਬਲਮ ਕਾਫੀ ਦੇਖਣ ਨੂੰ ਮਿਲ ਰਹੀ ਹੈ, ਹਾਰਟ ਅਟੈਕ ਰੇਟ ਜਿਹੜਾ ਵੱਧਦਾ ਜਾ ਰਿਹਾ ਹੈ, ਇਹਦਾ ਕੀ ਕਾਰਨ ਹੈ?
ਦੇਖੋ, ਆਮ ਤੌਰ 'ਤੇ ਐਵਰੇਜ ਹਾਰਟ ਅਟੈਕ ਦੀ ਏਜ ਜਿਹੜੀ ਹੈਗੀ ਆ ਆਪਣੇ ਪੰਜਾਬ ਦੇ ਵਿੱਚ, ਉਹ 50 ਤੋਂ 55 ਸਾਲ ਹੈ ਪਹਿਲੇ ਹਾਰਟ ਅਟੈਕ ਦੀ, ਪਰ ਉਹ 30 ਸਾਲ ਦੀ ਉਮਰ 'ਚ ਵੀ ਦੇਖਿਆ, ਜਿੱਦਾਂ ਤੁਸੀਂ ਕਹਿੰਦੇ ਹੋ 60 ਸਾਲ ਦੀ ਵੀ। ਆਪਣੀ ਕੰਟਰੀ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਜਿਹੜੀ ਬਾਹਰਲੀ ਕੰਟਰੀ ਨਾਲੋਂ ਉਹ 'ਚ 8 ਤੋਂ 10 ਸਾਲ ਪਹਿਲਾਂ ਜਿਹੜਾ ਪਹਿਲਾ ਹਾਰਟ ਅਟੈਕ ਐਵਰੇਜ ਜਿਹਨੂੰ ਹੋ ਜਾਂਦਾ, ਉਹ ਘੱਟ ਉਮਰ 'ਚ ਹੁੰਦਾ। ਤੁਸੀਂ ਸਟ੍ਰੈਸ ਵੀ ਦੇਖਿਆ ਹੋਊਗਾ, ਅੱਜ ਕੱਲ੍ਹ ਜਿੰਨੀ ਯੰਗ ਜਨਰੇਸ਼ਨ ਹੈ ਜਾਂ ਜੋਬ ਕਰਦੇ ਆ, ਜੋਬ ਦੀ ਸਟ੍ਰੈਸ ਹੈ ਜਾਂ ਜਿਹਨਾਂ ਨੂੰ ਜੋਬ ਨਹੀਂ ਹੈ, ਕਾਫੀ ਚੀਜ਼ਾਂ ਨੇ, ਕਾਫੀ ਕਾਰਨ ਹੈ ਜੋ ਸਟ੍ਰੈਸ ਹੈ, ਉਹਦੇ ਕਰਕੇ ਵੀ ਯੰਗ ਏਜ ਦੇ ਵਿੱਚ ਹਾਰਟ ਅਟੈਕ ਹੈ। ਉਹ ਦੂਸਰਾ ਲਾਈਫ ਸਟਾਈਲ ਜਿਹੜਾ ਹੈਗਾ ਯੂਥ ਦੇ ਵਿੱਚ ਕਾਫੀ ਬੈਡ ਹੋ ਗਿਆ।
ਹਾਰਟ ਅਟੈਕ ਤੋਂ ਬਾਅਦ ਜੇਕਰ ਤੁਹਾਡੇ ਕੋਲ ਕੋਈ ਪੇਸ਼ੈਂਟ ਪਹੁੰਚਦਾ, ਸਭ ਤੋਂ ਪਹਿਲੇ ਤੁਸੀਂ ਉਹਨੂੰ ਕਿੱਦਾਂ ਗਾਈਡ ਕਰਦੇ ਹੋ?
ਸਭ ਤੋਂ ਇੰਪੋਰਟੈਂਟ ਜੋ ਤੁਸੀਂ ਦੱਸ ਰਹੇ ਹੋ, ਹਾਰਟ ਅਟੈਕ ਜਦੋਂ ਹੋ ਜਾਂਦਾ ਹੈ, ਉਹਦਾ ਜਿਹੜਾ ਟਰੀਟਮੈਂਟ ਹੈ ਅਗਰ ਵੇਲੇ ਸਿਰ ਸ਼ੁਰੂ ਹੋ ਜਾਂਦਾ ਹੈ, ਸਪੈਸ਼ਲੀ ਉਹਨੂੰ ਗੋਲਡਨ ਆਰ ਕਹਿੰਦੇ ਆ, ਜੇ 1 ਘੰਟੇ 'ਚ ਸ਼ੁਰੂ ਹੋ ਜਾਏ ਤਾਂ 95% ਬੰਦੇ ਬਚ ਸਕਦੇ ਨੇ। 3 ਆਰ 'ਚ ਸ਼ੁਰੂ ਹੋ ਜਾਏ ਫਿਰ ਵੀ 90% ਹੈ। ਜਿਉਂ-ਜਿਉਂ ਮਿੰਟਸ ਬੀਤਦੇ ਜਾਂਦੇ ਆ, 3 ਘੰਟਿਆਂ ਤੋਂ ਬਾਅਦ ਉਨੀ ਪਰਸੈਂਟੇਜ ਲਾਈਫ ਦੀ ਐਕਸਪੈਕਟੈਂਸੀ ਘਟਦੀ ਜਾਂਦੀ। ਕੋਈ ਵੀ ਅਨਯੂਜੂਅਲ ਸਿੰਪਟਮ ਹੈ ਕਿਸੇ ਵੀ ਟਾਈਮ 'ਤੇ, ਅਨਯੂਜੂਅਲ ਟਾਈਮ 'ਤੇ ਕੋਈ ਸਫੋਕੇਸ਼ਨ ਹੈ, ਇੱਥੇ ਦਮ ਘੁੱਟ ਰਿਹਾ, ਪਸੀਨਾ ਆ ਰਿਹਾ, ਸਾਹ ਫੁੱਲ ਰਿਹਾ ਜਾਂ ਪਿੱਛੇ ਪ੍ਰੈਸ਼ਰ ਪੈ ਰਿਹਾ ਅੱਧੇ ਘੰਟੇ ਤੋਂ ਜ਼ਿਆਦਾ, ਜਵਾੜਿਆਂ 'ਤੇ ਲਗਾਤਾਰ ਦਰਦ ਹੋ ਰਿਹਾ, ਤੁਹਾਨੂੰ ਲੱਗ ਰਿਹਾ ਕਿ ਮੈਨੂੰ ਕੁਝ ਅਨਈਜ਼ੀਨੈਸ ਮਹਿਸੂਸ ਹੋ ਰਹੀ ਹੈ। ਸ਼ੂਗਰ ਦੇ ਪੇਸ਼ੈਂਟ ਨੂੰ ਜ਼ਰੂਰੀ ਇਕੱਲਾ ਸਿਰਫ ਸਾਹ ਹੀ ਤੇ ਪਸੀਨਾ ਆਉਂਦਾ, ਸੋ ਉਹ ਐਲਡਰ ਏਜ 'ਚ ਵੀ ਕੁਝ ਡਿਫਰੈਂਟ ਸਿੰਪਟਮ ਹੁੰਦੇ, ਪਰ ਜ਼ਿਆਦਾਤਰ ਇਹ ਵਾਲੇ ਸਿੰਪਟਮ ਹੈ। ਜਦੋਂ ਹੀ ਤੁਹਾਨੂੰ ਕਿਸੇ ਨੇ ਡਾਇਗਨੋਸ ਕਰਤਾ ਆਮ ਡਾਕਟਰ ਨੇ ਕਿ ਇਹ ਭਾਈ ਮੇਜਰ ਹਾਰਟ ਅਟੈਕ ਹੈ ਜਾਂ ਹਾਰਟ ਅਟੈਕ ਹੈ, ਉਹਦੀ ECG 'ਚ ਬੜੀ ਛੇਤੀ ਪਤਾ ਲੱਗ ਜਾਂਦਾ, ਤਾਂ ਉਦੋਂ ਇਮੀਡੀਏਟਲੀ ਜੇ ਇੱਕ ਆਪਾਂ ਡਿਸਪਰਿਨ ਦੀ ਗੋਲੀ ਵੀ ਹੈ ਜਿਹੜੀ ਆਪਾਂ ਚੂਸ ਲਈ, ਉਹਨੂੰ ਚੂਸਣ ਦੇ ਦਈਏ, ਉਹਦੇ ਨਾਲ ਤੁਸੀਂ ਦੇਖੋ ਕਿ ਰਿਲੇਟਿਵਲੀ 20% ਲਾਈਫਸ ਬਚ ਸਕਦੀਆਂ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਨਾਲ ਸਰਦੀਆਂ ਦਾ ਮੌਸਮ ਦੀ ਸ਼ੁਰੂਆਤ ਹੋਈ ਹੈ ਤੇ ਉਸੇ ਤਰੀਕੇ ਨਾਲ ਕਈ ਬਿਮਾਰੀਆਂ ਜਿਹੜੀਆਂ ਨੇ ਇਸ ਰੁੱਤ ਦੇ ਵਿੱਚ ਨਜ਼ਰ ਆਉਂਦੀਆਂ ਨੇ, ਜਾਂ ਫਿਰ ਹਾਰਟ ਅਟੈਕ ਜੋ ਕਿ ਅਕਸਰ 90% ਪੇਸ਼ੈਂਟ ਦੇ ਵਿੱਚ ਪਾਇਆ ਜਾਂਦਾ ਹੈ, ਜੋ ਕਿ ਜਾਨਲੇਵਾ ਤਾਂ ਹੈ ਹੀ ਹੈ, ਪਰ ਇਸ ਦਾ ਬਚਾਓ ਕਿਵੇਂ ਕੀਤਾ ਜਾ ਸਕਦਾ ਹੈ, ਸਾਡੇ ਨਾਲ ਡਾਕਟਰ Bishavmohan ਮੌਜੂਦ ਨੇ। ਇਸ ਇੰਟਰਵਿਊ ਦੇ ਵਿੱਚ ਅਸੀਂ ਕੁਝ ਸਵਾਲ ਜਿਹੜੇ ਕਿ ਤੁਹਾਡੇ ਵਾਸਤੇ ਫਾਇਦੇਮੰਦ ਹੋ ਸਕਦੇ ਨੇ, ਕਿਉਂਕਿ ਇਸ ਸਰਦੀਆਂ ਦੇ ਵਿੱਚ ਜਦੋਂ ਜਿਵੇਂ ਜਿਵੇਂ ਸਰਦੀਆਂ ਦੀ ਸ਼ੁਰੂਆਤ ਹੁੰਦੀ ਹੈ, ਹਾਰਟ ਦੀ ਬਲੋਕੇਜ ਦੀ ਬਹੁਤ ਜ਼ਿਆਦਾ ਦਿੱਕਤ ਜਿਹੜੀ ਪੇਸ਼ੈਂਟਸ ਦੇ ਵਿੱਚ ਪਾਈ ਜਾਂਦੀ ਹੈ। ਹਾਰਟ ਪੇਸ਼ੈਂਟਸ ਨੂੰ ਕਿਵੇਂ ਧਿਆਨ ਰੱਖਣਾ ਹੋਵੇਗਾ ਇਸ ਸਰਦੀਆਂ ਦੇ ਵਿੱਚ, ਕਿਉਂਕਿ ਠੰਡ ਜਿਹੜੀ ਹੈ ਉਹ ਵੱਧਦੀ ਜਾਵੇਗੀ, ਪਰ ਆਪਣੀ ਜਿਹੜੀ ਕੇਅਰ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਸ ਦੇ ਨਾਲ ਇਹ ਵੀ ਖਾਸ ਵੀਡੀਓ ਦੇ ਵਿੱਚ ਹੋਣ ਵਾਲੀ ਗੱਲਬਾਤ ਕਿ ਜ਼ਿਆਦਾਤਰ ਪੇਸ਼ੈਂਟਸ ਜਿਹੜੇ ਨੇ ਉਹ ਐਡਮਿਟ ਨਹੀਂ ਕਰ ਪਾਉਂਦੇ, ਉਹਨਾਂ ਨੂੰ ਉਸ ਟਾਈਮ ਤੇ ਸਿਚੁਏਸ਼ਨ ਜਿਹੜੀ ਹੈ ਸਮਝ ਨਹੀਂ ਆਉਂਦੀ ਕਿ ਹਾਰਟ ਅਟੈਕ ਵਰਗੀ ਜਿਹੜੀ ਭਿਆਨਕ ਬਿਮਾਰੀ ਨੇ ਜੇ ਰੂਪ ਲੈ ਵੀ ਲਿੱਤਾ ਤਾਂ ਉਸ ਨੂੰ ਧਿਆਨ ਕਿਵੇਂ ਦੇਣਾ, ਉਸ ਨੂੰ ਠੀਕ ਕਿਵੇਂ ਕਰਨਾ ਹੈ। ਤਾਂ ਗੱਲਬਾਤ ਕਰਦੇ ਹਾਂ ਡਾਕਟਰ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੌਸਮ ਚੇਂਜ ਹੋ ਗਿਆ, ਉਹੀ ਪ੍ਰੋਬਲਮ ਜਿਹੜੀ ਹੈ ਸ਼ੁਰੂਆਤੀ ਤੌਰ ਦੇ ਉੱਤੇ ਜ਼ਿਆਦਾਤਰ ਸਰਦੀਆਂ ਦੇ ਵਿੱਚ ਹਾਰਟ ਅਟੈਕ ਦੇ ਰੇਟ ਵੱਧ ਜਾਂਦੇ ਨੇ, ਉਸ ਉੱਤੇ ਕੀ ਕਹਿਣਾ ਚਾਹੁੰਦੇ?
ਦੇਖੋ, ਜਦੋਂ ਵੀ ਸੀਜ਼ਨ ਚੇਂਜ ਹੁੰਦਾ, ਸਪੈਸ਼ਲੀ ਜਦੋਂ ਠੰਡਾ ਮੌਸਮ ਆਉਂਦਾ, ਉਦੋਂ ਹਾਰਟ ਅਟੈਕ ਤੇ ਅਧਰੰਗ ਦੋਨਾਂ ਦੇ ਜਿਹੜੇ ਇੰਸੀਡੈਂਸ ਹੈ ਉਹ ਵੱਧ ਜਾਂਦੇ ਆ, ਔਰ ਜਿਹੜੇ ਹਾਰਟ ਫੇਲ ਜਿਨ੍ਹਾਂ ਦਾ ਵੀਕ ਹਾਰਟ ਹੁੰਦਾ ਉਹਨਾਂ ਦੀ ਐਡਮਿਸ਼ਨ ਰੇਟ ਵੱਧ ਜਾਂਦੀ ਹੈ। ਉਹ ਹਾਰਟ ਅਟੈਕ ਵਧਣ ਦਾ ਜਾਂ ਸਟ੍ਰੋਕ ਵਧਣ ਹੋਣ ਦੇ ਜਾਂ ਅਧਰੰਗ ਹੋਣ ਦੇ ਕਾਰਨ ਇਹ ਹੈਗੇ ਨੇ ਕਿ ਜਦੋਂ ਵੀ ਮੌਸਮ ਚੇਂਜ ਹੁੰਦਾ ਤਾਂ ਬਲੱਡ ਪ੍ਰੈਸ਼ਰ ਹੈ, ਠੰਡ ਕਰਕੇ ਨਾੜੀਆਂ ਸੁੱਕੜ ਜਾਂਦੀਆਂ, ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ, ਲੋਕਾਂ ਦੀ ਫਿਜ਼ੀਕਲ ਐਕਟੀਵਿਟੀ ਘੱਟ ਜਾਂਦੀ ਹੈ। ਤੀਸਰਾ, ਜਿਹੜੀਆਂ ਮੈਡੀਸਨ ਚੇਂਜ ਕਰਨੀਆਂ ਹੁੰਦੀਆਂ, ਜਦੋਂ ਵੀ ਸੀਜ਼ਨ ਚੇਂਜ ਹੁੰਦਾ ਸੀ ਹਮੇਸ਼ਾ ਪੇਸ਼ੈਂਟਸ ਨੂੰ ਕਹਿੰਦੇ ਹਾਂ ਜਿਹੜੇ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਹੈ ਕਿ ਉਹ ਆਪਣਾ ਦਵਾਈਆਂ ਰੀਸੈਟ ਕਰਾ ਕੇ ਜਾਣ ਬਲੱਡ ਪ੍ਰੈਸ਼ਰ ਦੀਆਂ, ਤੇ ਉਹ ਆਪਣਾ ਕੰਟਰੋਲ ਨਹੀਂ ਹੁੰਦਾ ਤਾਂ ਉਹਦਾ ਪ੍ਰੈਸ਼ਰ, ਨਾੜੀਆਂ ਸੁੱਕੜਨੀਆਂ, ਐਕਟੀਵਿਟੀ ਨਹੀਂ ਹੋਣੀਆਂ, ਇਹ ਸਾਰੀਆਂ ਚੀਜ਼ਾਂ ਕਰਕੇ ਜਿਹੜੀ ਹੈਗੀ ਹੈ ਆਪਣੀ ਹਾਰਟ ਅਟੈਕ ਦੇ ਇੰਸੀਡੈਂਸ ਵੱਧ ਜਾਂਦੇ ਨੇ। ਕੁਛ ਆਪਣਾ ਜਿਹੜਾ ਲਿਕੁਇਡ ਪਾਣੀ ਇਨਟੇਕ ਹੈ ਉਹ ਵੀ ਘੱਟ ਜਾਂਦਾ ਅਤੇ ਖੂਨ ਜ਼ਿਆਦਾ ਗਾੜਾ ਹੋ ਜਾਂਦਾ। ਸੋ ਇਹਦੇ ਕਰਕੇ ਆਪਣੇ ਦੋਨੋਂ ਦੋਨੋਂ ਚੀਜ਼ਾਂ ਅਧਰੰਗ ਅਤੇ ਹਾਰਟ ਅਟੈਕ ਦੇ ਇੰਸੀਡੈਂਸ ਕਾਫੀ ਜ਼ਿਆਦਾ ਵੱਧ ਜਾਂਦੇ ਆ। ਔਰ ਕੁਛ ਜਿੱਦਾਂ ਵਿੰਟਰ ਦੇ ਨਾਲ ਧੁੱਪ ਤਾਂ ਅੱਛੀ ਚੀਜ਼ ਹੈ, ਪਰ ਕਈ ਵਾਰ ਜਿੱਦਾਂ ਹੁਣ ਸਮੋਕ ਜਾਂ ਪੋਲਿਊਸ਼ਨ ਹੈਗਾ, ਜਦੋਂ ਇਹਦਾ ਮਿਕਸਚਰ ਹੋ ਜਾਂਦਾ, ਉਹ ਵੀ ਜਿਹੜੇ ਮਾਈਕਰੋ ਪਾਰਟੀਕਲ ਹੈ ਉਹ ਹਾਰਟ ਦੀਆਂ ਜਿਹੜੀਆਂ ਛੋਟੀ ਲਾਈਨਿੰਗ ਹੈ ਨਾੜੀਆਂ 'ਤੇ ਉਹ ਵੀ ਇਫੈਕਟ ਪਾਉਂਦੀਆਂ ਅਤੇ ਕਲੌਟ ਫਾਰਮੇਸ਼ਨ ਕਰ ਦਿੰਦੀਆਂ। ਤਾਂ ਉਹ ਸਡਨਲੀ ਜਦੋਂ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ, ਆਮ ਕੰਟਰੀ ਨਾਲੋਂ ਜਿੱਥੇ ਕਿ ਪੋਲਿਊਸ਼ਨ ਨਹੀਂ ਹੈ, ਆਪਣੀ ਪੰਜਾਬ ਦੇ ਵਿੱਚ ਜਾਂ ਆਸ-ਪਾਸ ਦੇ ਏਰੀਏ 'ਚ ਹਾਰਟ ਅਟੈਕ ਦੇ ਇੰਸੀਡੈਂਸ ਜਾਂ ਅਧਰੰਗ ਦੇ ਇੰਸੀਡੈਂਸ ਬਾਕੀਆਂ ਨਾਲੋਂ ਇਸ ਮੌਸਮ 'ਚ ਜ਼ਿਆਦਾ ਹੋ ਜਾਂਦੇ ਨੇ।
ਡਾਕਟਰ, ਇਹਦੇ ਵਿੱਚ ਏਜ ਮੈਟਰ ਜ਼ਿਆਦਾਤਰ ਨਹੀਂ ਸਾਹਮਣੇ ਆ ਰਿਹਾ। ਜ਼ਿਆਦਾਤਰ ਪਹਿਲਾਂ ਇਹ ਚੀਜ਼ਾਂ ਸੋਚੀਆਂ ਜਾਂਦੀਆਂ ਸੀ ਕਿ ਜੇਕਰ ਹਾਰਟ ਪੇਸ਼ੈਂਟ ਹੈ ਤਾਂ ਉਹਨੂੰ ਹਾਰਟ ਅਟੈਕ ਦੀ ਦਿੱਕਤ ਆ ਸਕਦੀ ਹੈ ਜਾਂ ਏਜਡ ਹੈ ਤਾਂ ਦਿੱਕਤ ਆ ਸਕਦੀ ਹੈ। ਅੱਜ ਕੱਲ੍ਹ ਯੰਗ ਯੂਥ ਜਿਹੜਾ ਹੈ ਉਹਦੇ ਵਿੱਚ ਵੀ ਇਹ ਪ੍ਰੋਬਲਮ ਕਾਫੀ ਦੇਖਣ ਨੂੰ ਮਿਲ ਰਹੀ ਹੈ, ਹਾਰਟ ਅਟੈਕ ਰੇਟ ਜਿਹੜਾ ਵੱਧਦਾ ਜਾ ਰਿਹਾ ਹੈ, ਇਹਦਾ ਕੀ ਕਾਰਨ ਹੈ?
ਦੇਖੋ, ਆਮ ਤੌਰ 'ਤੇ ਐਵਰੇਜ ਹਾਰਟ ਅਟੈਕ ਦੀ ਏਜ ਜਿਹੜੀ ਹੈਗੀ ਆ ਆਪਣੇ ਪੰਜਾਬ ਦੇ ਵਿੱਚ ਉਹ 50 ਤੋਂ 55 ਸਾਲ ਹੈ ਪਹਿਲੇ ਹਾਰਟ ਅਟੈਕ ਦੀ, ਪਰ ਉਹ 30 ਸਾਲ ਦੀ ਉਮਰ 'ਚ ਵੀ ਦੇਖਿਆ, ਜਿੱਦਾਂ ਤੁਸੀਂ ਕਹਿੰਦੇ ਹੋ 60 ਸਾਲ ਦੀ ਵੀ। ਆਪਣੀ ਕੰਟਰੀ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਜਿਹੜੀ ਬਾਹਰਲੀ ਕੰਟਰੀ ਨਾਲੋਂ ਉਹ 'ਚ 8 ਤੋਂ 10 ਸਾਲ ਪਹਿਲਾਂ ਜਿਹੜਾ ਪਹਿਲਾ ਹਾਰਟ ਅਟੈਕ ਐਵਰੇਜ ਜਿਹਨੂੰ ਹੋ ਜਾਂਦਾ, ਉਹ ਘੱਟ ਉਮਰ 'ਚ ਹੁੰਦਾ। ਅਤੇ ਕੁਛ ਕੁਝ ਕਾਰਨ ਆਪਣੇ ਸਪੈਸੀਫਿਕ ਹੀ ਹੈਗੇ ਨੇ, ਕੁਝ ਕਾਰਨ ਆਪਾਂ ਬਚੇ ਵੀ ਹੋਣ। ਜਿਹੜੀ ਐਕਟਿਵ ਸਮੋਕਿੰਗ ਹੈ, ਐਕਟਿਵ ਸਮੋਕਿੰਗ, ਜਿਹੜੇ ਸਿਗਰਟ ਜ਼ਿਆਦਾ ਪੀਂਦੇ ਆ, ਉਹ ਆਪਣੇ ਐਕਟਿਵ ਤਾਂ ਘੱਟ ਨੇ, ਬਟ ਅਨਫੋਰਚੂਨੇਟਲੀ ਅਗੇਨ ਪੋਲਿਊਸ਼ਨ ਕਰਕੇ ਪੈਸਿਵ ਸਮੋਕਿੰਗ ਹੈਗੀ ਹੈ। ਦੂਸਰਾ ਡਰੱਗ ਐਡਿਕਸ਼ਨ 'ਚ ਵੀ ਹੈ ਕਿ ਜਿਹੜੇ ਡਰੱਗ ਐਡਿਕਸ਼ਨ ਹੁੰਦੀ ਹੈ, ਉਹਦੇ ਵਿੱਚ ਕਈ ਇਸ ਤਰ੍ਹਾਂ ਦੇ ਪਦਾਰਥ ਹੁੰਦੇ ਨੇ ਜਿਹੜੀਆਂ ਹਾਰਟ ਦੀਆਂ ਨਾੜੀਆਂ 'ਚ ਸਪੈਜ਼ਮ ਕਰਦੇ, ਸਪੈਜ਼ਮ ਸਮਝਦੇ, ਸੁੰਗੜ ਜਾਂਦੀਆਂ ਇੱਕਦਮ। ਉਹ ਜਦੋਂ ਸੁੱਕੜ ਜਾਂਦੀਆਂ ਨੇ, ਉਹ ਇੱਕਦਮ ਉੱਥੇ ਬਲੱਡ ਇਕੱਠਾ ਹੋ ਜਾਂਦਾ ਹੈ ਤੇ ਉਹ ਜਦੋਂ ਬਲੱਡ ਇਕੱਠਾ ਹੋ ਜਾਂਦਾ ਹੈ, ਕਲੌਟ ਬਣਨਾ ਸ਼ੁਰੂ, ਫਿਰ ਕਲੌਟ ਬਣਨਾ शुरू हो जाता है। जब वो क्लॉट बनता है तो वो एकदम हार्ट की सप्लाई ख़त्म हो जाती है और यंग एज में भी हार्ट अटैक हो सकता है। तो ਇਸ ਕਰਕੇ, ਔਰ ਤੀਸਰਾ ਤੁਸੀਂ ਸਟ੍ਰੈਸ ਵੀ ਦੇਖਿਆ ਹੋਊਗਾ, ਅੱਜ ਕੱਲ੍ਹ ਜਿੰਨੀ ਯੰਗ ਜਨਰੇਸ਼ਨ ਹੈ ਜਾਂ ਜੌਬ ਕਰਦੇ ਆ, ਜੌਬ ਦੀ ਸਟ੍ਰੈਸ ਹੈ ਜਾਂ ਜਿਹਨਾਂ ਨੂੰ ਜੌਬ ਨਹੀਂ ਹੈ, ਕਾਫੀ ਚੀਜ਼ਾਂ ਨੇ, ਕਾਫੀ ਕਾਰਨ ਹੈ ਜੋ ਸਟ੍ਰੈਸ ਹੈ, ਉਹਦੇ ਕਰਕੇ ਵੀ ਯੰਗ ਏਜ ਦੇ ਵਿੱਚ ਹਾਰਟ ਅਟੈਕ ਹੈ। ਔਰ ਦੂਸਰਾ ਲਾਈਫ ਸਟਾਈਲ ਜਿਹੜਾ ਹੈਗਾ ਯੂਥ ਦੇ ਵਿੱਚ ਕਾਫੀ ਬੈਡ ਹੋ ਗਿਆ। ਹੁਣ ਆਪਾਂ ਦੇਖਦੇ ਹਾਂ ਕਿ ਜ਼ਿਆਦਾਤਰ ਲੋਕ ਸੈੱਲ ਫੋਨ 'ਤੇ ਦੇਖਦੇ ਆ, ਵੀਡੀਓ ਗੇਮਸ 'ਤੇ ਹੈ, ਫਿਜ਼ੀਕਲ ਐਕਟੀਵਿਟੀ ਉਹਨਾਂ ਦੀ ਘੱਟ ਗਈ ਹੈ, ਆਪਣੇ ਬੀਪੀ ਵੱਲ ਧਿਆਨ ਨਹੀਂ ਦਿੰਦੇ, ਹੈ ਨਾ, ਚੈੱਕ ਵੀ ਨਹੀਂ ਕਰਾਉਂਦੇ। ਜਦੋਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਲੱਡ ਪ੍ਰੈਸ਼ਰ ਜਿਹੜੀ ਛੋਟੀ ਉਮਰ ਹੈ, 30-40 ਸਾਲ ਦੀ ਉਮਰ 'ਚ ਵੀ ਹਰ ਇੱਕ ਚੌਥੇ ਜਾਂ ਪੰਜਵੇਂ ਲੁਧਿਆਣਾ ਦੇ ਲੋਕ ਨੂੰ ਬਲੱਡ ਪ੍ਰੈਸ਼ਰ ਹੈ, ਪਰ 80% ਨੂੰ ਪਤਾ ਹੀ ਨਹੀਂ। ਸੋ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰ ਲਈਏ ਤਾਂ ਨੈਚੁਰਲੀ ਹੈ ਕਿ ਆਪਾਂ ਯੰਗ ਏਜ 'ਤੇ ਹਾਰਟ ਅਟੈਕ ਹੋ ਸਕਦਾ।
ਤੁਸੀਂ ਖਾਣ ਦੇ ਢੰਗ ਵੀ ਦੱਸਦੇ, ਤੁਸੀਂ ਲਾਈਫ ਸਟਾਈਲ ਦੇ ਬਹੁਤ ਸਾਰੇ ਤਰੀਕੇ ਜਿਹੜੀਆਂ ਚੀਜ਼ਾਂ ਦੱਸੀਆਂ ਜੋ ਕਿ ਸਾਨੂੰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਹਾਰਟ ਇੱਕ ਇਹੋ ਜਿਹਾ ਰੋਲ ਪਲੇ ਕਰਦਾ ਆਪਣੀ ਬਾਡੀ ਦੇ ਵਿੱਚ ਵੀ ਸਭ ਤੋਂ ਇੰਪੋਰਟੈਂਟ ਕਹਿ ਲਓ। ਜੇ ਇਹਨੂੰ ਤੰਦਰੁਸਤ ਰੱਖਾਂਗੇ ਤਾਂ ਹੀ ਸਾਰੀ ਬਾਡੀ ਪ੍ਰੋਪਰਲੀ ਵਰਕ ਕਰੇਗੀ। ਡਾਕਟਰ, ਇਸ ਵੇਲੇ ਅਗਰ ਦੇਖਿਆ ਜਾਵੇ ਬਹੁਤ ਸਾਰੀ ਟੈਕਨੀਕਸ ਆ ਚੁੱਕੀਆਂ ਨੇ। ਹਾਰਟ ਅਟੈਕ ਤੋਂ ਬਾਅਦ ਜੇਕਰ ਤੁਹਾਡੇ ਕੋਲ ਕੋਈ ਪੇਸ਼ੈਂਟ ਪਹੁੰਚਦਾ, ਸਭ ਤੋਂ ਪਹਿਲੇ ਤੁਸੀਂ ਉਹਨੂੰ ਕਿੱਦਾਂ ਗਾਈਡ ਕਰਦੇ ਹੋ? ਕਿ ਪਹਿਲਾਂ ਹੀ ਘਬਰਾਏ ਹੋਏ ਫੈਮਿਲੀ ਮੈਂਬਰਸ ਜਿਹੜੇ ਘਬਰਾਏ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਹਾਰਟ ਅਟੈਕ ਵਰਗੀ ਪ੍ਰੋਬਲਮ ਹੋਈ ਹੈ। ਇੱਕ ਹਾਰਟ 'ਚ ਮਾੜੀ ਜਿਹੀ ਪੇਨ ਹੋਣੀ, ਉਹ ਕਈ ਵਾਰੀ ਇਗਨੋਰ ਵੀ ਕਰ ਦਿੰਦੇ, ਦੂਜੀ ਤੀਜੀ ਵਾਰੀ ਪੇਨ ਹੁੰਦੀ, ਫਿਰ ਐਕਸਟਰੀਮ ਪੇਨ ਤੋਂ ਬਾਅਦ ਹੀ ਤੁਹਾਡੇ ਕੋਲ ਪਹੁੰਚਦੇ ਆ।
ਦੇਖੋ, ਤਿੰਨ ਪੁਆਇੰਟਾਂ 'ਚ, ਤਿੰਨ 'ਚ ਇਹਨੂੰ ਡਿਵਾਈਡ ਕਰੋ ਕਿ ਪਹਿਲਾਂ ਹਾਰਟ ਅਟੈਕ ਕਿੰਨਾ ਲੋਕਾਂ ਨੂੰ ਜ਼ਿਆਦਾ ਰਿਸਕ ਹੈ, ਜਿੱਦਾਂ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ। ਦੂਸਰਾ, ਇਹਨਾਂ ਨੂੰ ਸਿੰਪਟਮ ਕਿੱਦਾਂ ਰੈਕੋਗਨਾਈਜ਼ ਕਰੀਏ, ਕਿਉਂਕਿ ਸਭ ਤੋਂ ਇੰਪੋਰਟੈਂਟ ਜੋ ਤੁਸੀਂ ਦੱਸ ਰਹੇ ਹੋ, ਹਾਰਟ ਅਟੈਕ ਜਦੋਂ ਹੋ ਜਾਂਦਾ ਹੈ, ਉਹਦਾ ਜਿਹੜਾ ਟਰੀਟਮੈਂਟ ਹੈ ਅਗਰ ਵੇਲੇ ਸਿਰ ਸ਼ੁਰੂ ਹੋ ਜਾਂਦਾ ਹੈ, ਸਪੈਸ਼ਲੀ ਉਹਨੂੰ ਗੋਲਡਨ ਆਰ ਕਹਿੰਦੇ ਆ, ਜੇ 1 ਘੰਟੇ 'ਚ ਸ਼ੁਰੂ ਹੋ ਜਾਏ ਤਾਂ 95% ਬੰਦੇ ਬਚ ਸਕਦੇ ਨੇ। 3 ਆਰ 'ਚ ਸ਼ੁਰੂ ਹੋ ਜਾਏ ਫਿਰ ਵੀ 90% ਹੈ। ਜਿਉਂ-ਜਿਉਂ ਮਿੰਟਸ ਬੀਤਦੇ ਜਾਂਦੇ ਆ, 3 ਘੰਟਿਆਂ ਤੋਂ ਬਾਅਦ ਉਨੀ ਪਰਸੈਂਟੇਜ ਲਾਈਫ ਦੀ ਐਕਸਪੈਕਟੈਂਸੀ ਘਟਦੀ ਜਾਂਦੀ, ਮਤਲਬ ਇੰਨਾ ਜ਼ਿਆਦਾ ਇੰਪੋਰਟੈਂਟ ਹੈ।
ਜਿਵੇਂ ਟਿਕਟੌਕ ਵਾਲੀ ਕਲੌਕ ਵੱਜਦੀ।
ਸੋ ਇਹ ਕਲੌਕ ਹੈ, ਇਸ ਕਲੌਕ ਨੂੰ ਸਭ ਤੋਂ ਪਹਿਲਾਂ ਜ਼ਿਆਦਾ ਟਾਈਮ ਖਰਾਬ ਉਦੋਂ ਹੁੰਦਾ, ਲੋਕ ਇਹਨੂੰ ਆਮ ਤੌਰ 'ਤੇ ਗੈਸਟਰਾਈਟਸ ਸਮਝ ਲੈਂਦੇ ਆ ਵੀ ਮੇਰੇ ਗੈਸ ਜੀ ਬਣੀ ਹੋਏਗੀ। ਅਨਯੂਜੂਅਲ ਗੈਸ ਹੋਵੇ, ਮੈਂ ਕਹਿੰਦਾ ਵੀ ECG ਕਰਾਓ, ਸਭ ਤੋਂ ਸਸਤਾ ਤੇ ਵਧੀਆ ਤਰੀਕਾ ਹੈ। ਤੁਸੀਂ ਇਮੀਡੀਏਟਲੀ 95% ਕੇਸ 'ਚ ਇੱਕ ਨਹੀਂ ਤਾਂ ਦੂਸਰੀ ECG ਅੱਧੇ ਘੰਟੇ 'ਚ ਕਰਾਓਗੇ, ਟੈਸਟ 'ਚ ਪਤਾ ਲੱਗ ਜਾਏਗੀ। ਪਹਿਲੀ ਚੀਜ਼ ਮੇਜਰ ਹਾਰਟ ਅਟੈਕ ਦੀ ਗੱਲ ਕਰ ਰਹੇ ਜੇ ਕਿ ਲਾਈਫ ਥ੍ਰੈਟਨਿੰਗ ਹੋ ਸਕਦਾ। ਦੂਸਰਾ, ਕੋਈ ਵੀ ਅਨਯੂਜੂਅਲ ਸਿੰਪਟਮ ਹੈ ਕਿਸੇ ਵੀ ਟਾਈਮ 'ਤੇ, ਅਨਯੂਜੂਅਲ ਟਾਈਮ 'ਤੇ ਕੋਈ ਸਫੋਕੇਸ਼ਨ ਹੈ, ਇੱਥੇ ਦਮ ਘੁੱਟ ਰਿਹਾ, ਪਸੀਨਾ ਆ ਰਿਹਾ, ਸਾਹ ਫੁੱਲ ਰਿਹਾ ਜਾਂ ਪਿੱਛੇ ਪ੍ਰੈਸ਼ਰ ਪੈ ਰਿਹਾ ਅੱਧੇ ਘੰਟੇ ਤੋਂ ਜ਼ਿਆਦਾ, ਜਵਾੜਿਆਂ 'ਤੇ ਲਗਾਤਾਰ ਦਰਦ ਹੋ ਰਿਹਾ, ਤੁਹਾਨੂੰ ਲੱਗ ਰਿਹਾ ਕਿ ਮੈਨੂੰ ਕੁਝ ਅਨਈਜ਼ੀਨੈਸ ਮਹਿਸੂਸ ਹੋ ਰਹੀ ਹੈ, ਸ਼ੂਗਰ ਦੇ ਪੇਸ਼ੈਂਟ ਨੂੰ ਜ਼ਰੂਰੀ ਇਕੱਲਾ ਸਿਰਫ ਸਾਹ ਹੀ ਤੇ ਪਸੀਨਾ ਆਉਂਦਾ। ਸੋ ਉਹ ਐਲਡਰ ਏਜ 'ਚ ਵੀ ਕੁਝ ਡਿਫਰੈਂਟ ਸਿੰਪਟਮ ਹੁੰਦੇ, ਪਰ ਜ਼ਿਆਦਾਤਰ ਇਹ ਵਾਲੇ ਸਿੰਪਟਮ ਹੈ ਜੇ ਇਹਨਾਂ ਨੂੰ ਛੇਤੀ ਪਹਿਚਾਣ ਕੇ ਅਸੀਂ 15 ਮਿੰਟ ਤੋਂ ਵੱਧ ਜੇ ਸਿੰਪਟਮ ਹੋ ਜਾਣ, ਜੇ ਆਪਾਂ ਇਮੀਡੀਏਟਲੀ ਵੇਟ ਨਾ ਕਰੋ, ਲੰਬੀ ਦੂਰ ਨਹੀਂ ਜਾਣ ਦੀ ਜ਼ਰੂਰਤ ਨਹੀਂ, ਨੇੜੇ ਵਾਲੀ ਜਗ੍ਹਾ 'ਤੇ ECG ਕਰਾਓ। ECG ਬਹੁਤ ਸਸਤਾ ਤੇ ਸਿੰਪਲ ਤਰੀਕਾ ਹੈ ਜਿਹੜਾ ਕਿ ਹਾਰਟ ਅਟੈਕ ਦੇ ਵਿੱਚ ਤੁਹਾਨੂੰ ਡਾਇਗਨੋਸ ਕਰ ਦੇਗਾ।
ਜੀ ਜੀ ਜੀ
ਜਦੋਂ ਹੀ ਤੁਹਾਨੂੰ ਕਿਸੇ ਨੇ ਡਾਇਗਨੋਸ ਕਰਤਾ, ਆਮ ਡਾਕਟਰ ਨੇ, ਕਿ ਇਹ ਭਾਈ ਮੇਜਰ ਹਾਰਟ ਅਟੈਕ ਹੈ ਜਾਂ ਹਾਰਟ ਅਟੈਕ ਹੈ, ਉਹਦੀ ECG 'ਚ ਬੜੀ ਛੇਤੀ ਪਤਾ ਲੱਗ ਜਾਂਦਾ।
ਹਾਂਜੀ।
ਤਾਂ ਉਦੋਂ ਇਮੀਡੀਏਟਲੀ ਜੇ ਇੱਕ ਆਪਾਂ ਡਿਸਪਰਿਨ ਦੀ ਗੋਲੀ ਵੀ ਹੈ ਜਿਹੜੀ ਆਪਾਂ ਚੂਸ ਲਈ, ਉਹਨੂੰ ਚੂਸਣ ਦੇ ਦਈਏ, ਉਹਦੇ ਨਾਲ ਤੁਸੀਂ ਦੇਖੋ ਕਿ ਰਿਲੇਟਿਵਲੀ 20% ਲਾਈਫਸ ਬਚ ਸਕਦੀਆਂ, ਸਿਰਫ ਡਿਸਪਰਿਨ ਦੀ ਗੋਲੀ ਜਿਹੜੀ ਕਿ ਇੰਨੀ ਸਸਤੀ ਸਿਰਫ ਘਰ 'ਚ ਹੁੰਦੀ ਹੈ।
ਨਾਰਮਲੀ ਹਰ ਘਰ ਦੇ ਵਿੱਚ ਮੌਜੂਦ ਹੈ। ਜੀ।
ਉਸ ਤੋਂ ਬਾਅਦ ਇੱਕ ਇੰਜੈਕਸ਼ਨ ਹੁੰਦਾ, ਕਿਉਂਕਿ ਕਲੌਟ ਜੰਮ ਗਿਆ, ਖੂਨ ਨਾੜੀ ਬਲੌਕ ਹੋਈ ਹੋਈ ਹੈ। ਜਦੋਂ ਤੱਕ ਆਪਾਂ ਕਲੌਟ ਨੂੰ ਬ੍ਰੇਕ ਨਹੀਂ ਕਰਾਂਗੇ, ਦੋ ਤਰੀਕੇ ਨਾਲ ਬ੍ਰੇਕ ਹੋ ਸਕਦਾ। ਜਾਂ ਤਾਂ ਉਹ ਨਾੜੀ ਨੂੰ ਆਪਾਂ ਕਲੌਟ ਨੂੰ ਤਾਰ ਪਾ ਕੇ, ਸਪਰਿੰਗ ਪਾ ਕੇ, ਸਟੈਂਟ ਪਾ ਕੇ, ਜਿੱਥੇ ਅਵੇਲੇਬਲ ਹੈ ਔਰ ਅਫੋਰਡੇਬਲ ਹੈ, ਕਿਉਂਕਿ ਉਹਦਾ ਖਰਚਾ ਵੀ ਹੁੰਦਾ, ਕਈ ਜਗ੍ਹਾ 'ਤੇ ਤਾਂ ਮੁਸ਼ਕਲ ਹੈ, ਅਵੇਲੇਬਿਲਟੀ ਨਹੀਂ, ਪਰ ਟਾਈਮ ਜ਼ਿਆਦਾ ਇੰਪੋਰਟੈਂਟ ਹੈ।
ਹਾਂਜੀ। ਜੀ।
ਤਾਂ ਉਸ ਤੋਂ ਵਧੀਆ ਤਰੀਕਾ ਇੱਕ ਹੋਰ ਹੁੰਦਾ ਜਿਹੜਾ ਈਜ਼ੀਲੀ ਅਵੇਲੇਬਲ ਹੈ, ਜਿੱਦਾਂ ਮੰਨ ਲਓ ਕਿਸੇ ਟਾਊਨ 'ਚ ਹੋ ਗਿਆ, ਪਿੰਡ 'ਚ ਹੋ ਗਿਆ ਜਾਂ ਨੇੜੇ ਪਹੁੰਚਿਆ, ਤਾਂ ਉਹਨੂੰ ਬਜਾਏ ਕਿ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਰੈਫਰ ਕਰਨ ਦੇ, ਖੂਨ ਪਤਲੇ ਦੇ ਕੁਛ ਇੰਜੈਕਸ਼ਨ ਹੁੰਦੇ ਆ ਜਿਹਨਾਂ ਨੂੰ ਕਲੌਟ ਬਸਟਰ ਇੰਜੈਕਸ਼ਨ ਕਹਿੰਦੇ ਆ। ਦੋ ਤਰ੍ਹਾਂ ਦੇ ਆਮ ਤੌਰ 'ਤੇ ਅਵੇਲੇਬਲ ਹੈ, ਸਟ੍ਰੈਪਟੋਕਾਈਨੇਜ਼ ਅਤੇ ਟੈਨੈਕਟੀਪਲੇਸ। ਦੋਨੋਂ ਜਿਹੜੇ ਇੰਜੈਕਸ਼ਨ ਹੈ ਇਹ 2000 ਰੁਪਏ ਤੋਂ ਲੈ ਕੇ 25,000 ਰੁਪਏ ਤੱਕ ਦਾ ਆਉਂਦਾ। ਬਹੁਤ ਜ਼ਿਆਦਾ ਫਰਕ ਨਹੀਂ ਹੈ, ਕੁਛ ਇੰਜੈਕਸ਼ਨ ਦੇਣ 'ਚ ਆਸਾਨ ਹੁੰਦੇ ਆ, ਸਾਈਡ ਇਫੈਕਟ ਘੱਟ ਹੁੰਦੇ ਨੈਚੁਰਲੀ। ਉਹ ਦੋਨਾਂ ਵਿੱਚੋਂ ਜੋ ਵੀ ਅਵੇਲੇਬਲ ਹੈ, ਜੋ ਵੀ ਅਫੋਰਡੇਬਲ ਹੈ, ਉਹ ਆਪਾਂ ਅਗਰ ਇਮੀਡੀਏਟ ਇੰਜੈਕਸ਼ਨ, ਕੁਛ ਕੰਟਰਾਇੰਡੀਕੇਸ਼ਨ ਨਹੀਂ, ਉਹ ਸਾਰੇ ਡਾਕਟਰ ਨੂੰ ਪਤਾ ਵੀ ਇਹ 'ਚ ਨਹੀਂ ਦੇਣਾ ਹੁੰਦਾ, ਜ਼ਿਆਦਾਤਰ ਉਹਨੂੰ ਦੇ ਸਕਦੇ ਹਾਂ। ਅਗਰ ਆਪਾਂ ਉਹ ਇੰਜੈਕਸ਼ਨ ਲਗਵਾ ਲਈਏ ਹਾਰਟ ਅਟੈਕ ਦੇ ਡਾਇਗਨੋਸਿਸ ਤੋਂ ਬਾਅਦ, ਤਾਂ ਤੁਸੀਂ ਦੇਖੋ ਕਿ ਅਗਰ ਪਹਿਲੇ ਘੰਟੇ 'ਚ ਲਗਾਤਾ ਤਾਂ ਉਹ ਸਟੈਂਟ ਤੇ ਬਾਈਪਾਸ ਦੇ ਬਰਾਬਰ ਹੈ। ਤਾਂ ਉਦੋਂ ਬਾਅਦ ਤੁਹਾਨੂੰ ਟਾਈਮ ਮਿਲ ਜਾਂਦਾ ਹੈ, ਅੱਗੇ ਕੋਈ ਪ੍ਰੋਸੀਜਰ ਕਰਨਾ, ਅੱਗੇ ਸਟੈਂਟਿੰਗ ਕਰਨੀ ਹੈ, ਕੁਛ ਹੋਰ ਕਰਨਾ, ਪਰ ਐਟਲੀਸਟ ਲਾਈਫ ਥ੍ਰੈਟਨਿੰਗ ਚੀਜ਼ ਤੋਂ ਤੁਸੀਂ ਬਚ ਸਕਦੇ ਹੋ।
ਅੱਛਾ।
ਤਾਂ ਫਿਰ ਮੈਂ ਤੁਹਾਨੂੰ ਕਹਾਂਗਾ ਕਿ ਜੇ ਸਿੰਪਟਮਸ ਨੂੰ ਇਵੈਲੂਏਟ ਕਰੋ, ਆਇਡੈਂਟੀਫਾਈ ਕਰੋ, ਔਰ ਟਾਈਮ 'ਤੇ ਕੁਛ ਵੀ ਹੋਵੇ, ਕੁਛ ਵੀ ਹੋਵੇ, ਨਜ਼ਦੀਕ ਦੀ ਜਗ੍ਹਾ ਆਇਡੈਂਟੀਫਾਈ ਕਰੋ, ਗੈਸਟਰਾਈਟਸ ਦੇ ਚੱਕਰਾਂ 'ਚ ਨਾ ਪਓ, ECG ਕਰਾਓ। ECG ਕਰਾਉਣ ਤੋਂ ਬਾਅਦ ਅਗਰ ਡਾਇਗਨੋਸਿਸ ਹੋ ਜਾਂਦਾ, ਡਿਸਪਰਿਨ ਦੀ ਗੋਲੀ ਹੈ, ਕਲੌਟ ਬਸਟਰ ਇੰਜੈਕਸ਼ਨ ਹੈ, ਜੋ ਵੀ ਅਫੋਰਡੇਬਿਲਟੀ ਔਰ ਅਵੇਲੇਬਿਲਟੀ ਉੱਥੇ ਹੋਵੇ ਅੱਛੇ ਡਾਕਟਰ ਤੋਂ, ਉਹ ਲਗਵਾਓ ਅਤੇ ਫਿਰ ਟਰਸ਼ਰੀ ਕੇਅਰ 'ਚ ਰੈਫਰ ਹੋ।
ਜੀ।
ਇਹ ਕਰਨ ਦੇ ਨਾਲ ਆਪਣੇ ਜਿਹੜਾ ਦੂਸਰਾ ਸਟੈਪ ਹੈ ਨਾ, ਵਿੱਚ ਦਾ ਟਾਈਮ ਵੇਸਟੇਜ ਹੈ, ਉਹ ਕਾਫੀ ਬਚ ਸਕਦੀ ਹੈ। ਹਾਂ, ਜੇ ਕੋਈ ਨੀਅਰ ਬਾਈ ਜਗ੍ਹਾ 'ਤੇ, ਜਿੱਦਾਂ ਆਸ-ਪਾਸ 2-3 ਕਿਲੋਮੀਟਰ ਦੇ ਆਪਾਂ ਨੂੰ ਪਤਾ ਕੈਥ ਲੈਬ ਹੈਗੀ ਹੈ, 24 ਘੰਟੇ ਅਵੇਲੇਬਲ ਹੈ, ਫਿਰ ਹਾਰਟ ਅਟੈਕ ਦੇ ਵਿੱਚ ਅਗਰ ਸਟੈਂਟਿੰਗ ਕਰ ਦਿੱਤੀ ਜਾਵੇ ਤਾਂ ਉਹਦੇ ਨਾਲ 5 ਤੋਂ 7% ਐਕਸਟਰਾ ਬੈਨੀਫਿਟ ਹੈ ਕਲੌਟ ਬਸਟਰ ਦੀ ਦਵਾਈ ਨਾਲੋਂ। ਸੋ ਅਵੇਲੇਬਿਲਟੀ 'ਤੇ ਡਿਪੈਂਡ ਕਰਦਾ। ਬਟ
ਮਤਲਬ ਲੋਕਾਂ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਕਿ ਇਹ ਇੰਜੈਕਸ਼ਨ ਲਗਾ ਰਹੇ। ਕਈ ਵਾਰੀ ਡਾਕਟਰ ਰੈਫਰੈਂਸ ਕਰ ਦਿੰਦੇ ਆ ਵੀ ਇੰਜੈਕਸ਼ਨ ਲਗਾ, ਤੇ ਲੋਕ ਉਸੇ ਜਗ੍ਹਾ ਚੀਜ਼ 'ਚ ਘਬਰਾ ਜਾਂਦੇ ਵੀ ਹਾਰਟ ਅਟੈਕ ਹੈ, ਇੱਕਦਮ ਇਮੀਡੀਏਟ ਇੰਜੈਕਸ਼ਨ ਬੋਲਤਾ, ਉਹ ਇੰਨਾ ਖਰਚਾ ਹੈ, ਤਾਂ ਉਹ ਟਾਈਮ ਸਪੈਨ ਜਿਹੜਾ ਵੇਸਟ ਕਰਨਾ ਸ਼ੁਰੂ ਕਰ ਦਿੰਦੇ, ਸਲਾਹਾਂ ਲੈਣੀਆਂ ਇੱਕ ਦੂਜੇ ਤੋਂ ਸ਼ੁਰੂ ਹੋ ਜਾਂਦੇ।
ਹਾਂ, ਇਹ ਅਨਫੋਰਚੂਨੇਟਲੀ ਦੇਖੋ, ਕੁਛ ਤਾਂ ਹੁਣ ਕਈ ਹੋਸਪਿਟਲਾਂ 'ਤੇ ਲੋਕਾਂ ਨੂੰ ਫੇਥ ਹੋ ਗਿਆ, ਹੈਲਥ ਸਿਸਟਮ 'ਤੇ ਵੀ ਹੋ ਗਿਆ, ਪਰੰਤੂ ਜ਼ਿਆਦਾਤਰ ਲੋਕ ਪਹਿਲੀ ਵਾਰ ਜਦੋਂ ਕਿਸੇ ਹਸਪੀਟਲ ਜਾਂਦੇ ਆ, ਉਹਨਾਂ ਨੂੰ ਇੰਟਰੈਕਸ਼ਨ ਨਹੀਂ ਹੋਈ ਹੁੰਦੀ, ਉਹ ਘਬਰਾ ਜਾਂਦੇ ਆ ਵੀ ਇੱਦਾਂ ਹੀ ਨਾ ਹੋਵੇ ਕਿਤੇ ਹਾਰਟ ਅਟੈਕ। ਫਿਰ ਉਹਦੇ ਸਾਈਡ ਇਫੈਕਟ ਵੀ ਸਾਨੂੰ ਸਭ ਨੂੰ ਦੱਸਣੇ ਪੈਂਦੇ ਆ। 1000 ਚੋਂ ਜਦੋਂ ਕਿਸੇ ਨੂੰ ਬ੍ਰੇਨ ਹੈਮਰੇਜ ਦਾ ਰੇਅਰ ਸਾਈਡ ਇਫੈਕਟ ਹੁੰਦੇ, ਪਰ ਹੋ ਸਕਦੇ ਨੇ, ਇਹ ਨਹੀਂ ਕਿ ਨਹੀਂ ਹੋ ਸਕਦੇ। ਪਰ ਇੱਕ ਪਾਸੇ ਤਾਂ ਦੇਖੋ, ਇੰਜੈਕਸ਼ਨ ਦੇਣ ਨਾਲ ਆਪਣੇ 95% ਬਚ ਰਹੇ ਆ, ਨਹੀਂ ਦੇਣ ਨਾਲ ਆਪਾਂ ਨੂੰ ਕਿੰਨਾ ਨੁਕਸਾਨ ਹੋ ਰਿਹਾ। ਔਰ ਸਾਈਡ ਇਫੈਕਟ ਤਾਂ ਫਿਰ ਐਕਸੈਪਟ ਹੀ ਕਰਨਾ ਪੈਣੇਗਾ। ਐਕਸੈਪਟੇਬਿਲਟੀ ਜ਼ਿਆਦਾਤਰ ਪੇਸ਼ੈਂਟ ਦੇ ਰਿਲੇਟਿਵ 'ਚ ਘੱਟ ਹੁੰਦੀ ਹੈ। ਤਾਂ ਮੇਰੀ ਸਭ ਨੂੰ ਇਹ ਰਿਕੁਐਸਟ ਹੈ ਕਿ ਕੋਈ ਵੀ ਅੱਛਾ ਹਸਪੀਟਲ ਹੋਏਗਾ, ਕਦੇ ਵੀ ਡਾਕਟਰ ਕੋਈ ਜਦੋਂ ECG ਤੋਂ ਹਾਰਟ ਅਟੈਕ ਆ ਗਿਆ, ਕੋਈ ਇਸ ਤਰ੍ਹਾਂ ਦਾ ਮਿਸਗਾਈਡ ਹੋਣ ਦਾ ਮਤਲਬ ਹੀ ਨਹੀਂ ਹੈ ਇਹਦੇ ਵਿੱਚ। ਲੋਕਾਂ ਦੀ ਕਈ ਵਾਰ ਮਿੱਥ ਨੇ, ਤੁਸੀਂ ਇੰਨੇ ਸਾਲ ਦਾ ਟਰੈਕ ਰਿਕਾਰਡ ਦੇਖੋ ਕਿ ਇਹ ਚੀਜ਼ ਵਾਸਤੇ ਨਹੀਂ ਹੈ, ਉਹ ਮਿੱਥ ਬਣਿਆ ਆ ਰਿਹਾ, ਪਰ ਆਮ ਤੌਰ ਤੇ ਸਾਰਿਆਂ ਨੂੰ ਪਤਾ ਹੈ। ਪਰ ਜੇ ਤੁਸੀਂ ਉਹ ਟਾਈਮ ਵੇਸਟ ਨਾ ਕਰੋ, ਉਹ ਇੰਜੈਕਸ਼ਨ ਯਥਾ ਸ਼ਕਤੀ ਉਹ ਜਿੰਨਾ ਅਫੋਰਡ ਕਰ ਸਕਦੇ ਹੋ ਤੁਸੀਂ ਉਸ ਤਰ੍ਹਾਂ ਦਾ ਆਪਣਾ ਲਗਵਾ ਲਓ, ਤਾਂ ਐਟਲੀਸਟ ਤੁਸੀਂ ਇੱਕ ਰਸਤਾ ਤਾਂ ਜ਼ਿੰਦਗੀ ਦਾ ਬਣਾਤਾ। ਜਦੋਂ ਤੁਸੀਂ ਸਲਾਹਾਂ ਕਰਨ ਦੇ ਵਿੱਚ 2 ਘੰਟੇ ਵੇਸਟ ਕਰਤੇ, ਬਲਕਿ ਨੁਕਸਾਨ ਤੁਸੀਂ ਖੁਦ, ਰਿਸ਼ਤੇਦਾਰ ਜਾਂ ਪੇਸ਼ੈਂਟ ਦੇ ਅਟੈਂਡੈਂਟ ਹੀ ਕਰਦੇ ਨੇ, ਕਿਉਂਕਿ ਉਹ ਉਸ ਮਿੱਥ ਦੇ ਵਿੱਚ ਰਹਿੰਦੇ ਆ, ਘਬਰਾਹਟ ਦੇ ਵਿੱਚ ਰਹਿ ਕੇ ਨੁਕਸਾਨ ਜ਼ਿਆਦਾ ਹੋ ਜਾਂਦਾ ਹੈ, ਕਿਉਂਕਿ time is muscle.
Future prediction ਜ਼ਿਆਦਾਤਰ ਨੁਕਸਾਨ ਕਰਨ ਲੱਗ ਜਾਂਦੀ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸਲਾਹਾਂ ਹੋ ਗਈਆਂ ਜਾਂ ਬਹੁਤ ਸਾਰੀ ਚੀਜ਼ਾਂ ਹੋ ਗਈਆਂ। ਇਹਦੇ ਵਿੱਚ ਮੋਸਟਲੀ ਐਕਸੈਪਟੈਂਸ ਤੇ ਟਾਈਮ ਸੇਵਿੰਗ ਜਿਹੜੀ ਹੈ ਸਭ ਤੋਂ ਜ਼ਿਆਦਾ।
ਐਬਸੋਲੂਟਲੀ, ਡਿਜ਼ੀਜ਼ ਦੀ ਐਕਸੈਪਟੈਂਸ, ਜਿਹੜੇ ਤੁਹਾਨੂੰ ਸਿੰਪਟਮ ਦੱਸਿਆ, ECG ਤੇ ਉਹ ਕਨਫਰਮੇਸ਼ਨ, ਜ਼ਿਆਦਾਤਰ ਜਦੋਂ ਵੱਡੇ ਹਾਰਟ ਅਟੈਕ ਦੀ ECG ਚੋਂ ਕਨਫਰਮ ਹੁੰਦਾ, ਉਹਦੇ ਇੰਜੈਕਸ਼ਨ ਲਗਾਉਂਦਾ। ਕੋਈ ਵੀ ਮੈਡੀਕਲ ਡਾਕਟਰ ਕਿਤੇ ਵੀ ਬਿਨਾਂ ECG ਦੀ ਕਨਫਰਮੇਸ਼ਨ ਤੋਂ ਹਾਰਟ ਦਾ ਇੰਜੈਕਸ਼ਨ ਨਹੀਂ ਲਗਾ ਸਕਦਾ ਔਰ ਨਾ ਹੀ ਲਗਾਉਂਦਾ। ਔਰ ਸਾਨੂੰ ਇਹ ਕੋਈ ਅੱਜ ਦਾ ਇੰਜੈਕਸ਼ਨ ਨਹੀਂ, 40 ਸਾਲ ਪੁਰਾਣੇ ਇੰਜੈਕਸ਼ਨ ਨੇ। ਸੋ ਇਸ ਕਰਕੇ ਇਸ ਚੀਜ਼ 'ਚ ਜਿੰਨਾ ਆਪਾਂ ਕੰਸੈਂਟ ਤੇ ਟਾਈਮ ਖਰਾਬ ਕਰਦੇ ਹਾਂ, ਮੇਰੇ ਖਿਆਲ ਆਪਣੀ ਕੰਟਰੀ 'ਚ ਬਹੁਤ ਜ਼ਿਆਦਾ, ਅਸੀਂ ਪਿੱਛੇ ਸਟੱਡੀ ਵੀ ਕੀਤੀ ਸੀ, ਉਹ ਜਿੰਨਾ ਟਾਈਮ ਆਪਾਂ ਘਟਾਵਾਂਗੇ, ਜਿੰਨੀ ਕੰਸੈਂਟ ਜ਼ਿਆਦਾ ਜਲਦੀ ਦੇਵਾਂਗੇ, ਜਿੰਨਾ ECG ਕਰਾ ਕੇ ਜਗ੍ਹਾ ਜਗ੍ਹਾ ਤੇ ਗੇੜੇ ਨਹੀਂ ਕੱਢਾਂਗੇ, ਇੱਕ ਮੇਨ ਜਗ੍ਹਾ ਤੇ ਤੁਸੀਂ ਪਹੁੰਚ ਜਾਓਗੇ ਜਿੱਥੇ ਵੀ ਇਹ ਹਾਰਟ ਦਾ ਟਰੀਟਮੈਂਟ ਅਵੇਲੇਬਲ ਹੈਗਾ, ਤਾਂ ਤੁਸੀਂ ਕਾਫੀ ਜ਼ਿਆਦਾ, ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿੰਨਾ ਕਸ਼ਟ ਹੁੰਦਾ ਹੈ। ਜਦੋਂ 35 ਸਾਲ ਦਾ ਬੰਦਾ ਆਉਂਦਾ ਹੈ ਹਾਰਟ ਅਟੈਕ ਨਾਲ, वो मानने को तैयार ही नहीं। हम उसको बोले हम फ्री दे देंगे अपनी तरफ से, वो फिर भी एक्सेप्ट नहीं, और वो नॉन एक्सेप्टेंस के चक्कर में बड़ा हार्ट अटैक हो जाता है और उसका हार्ट मसल बिल्कुल डैमेज हो जाता है। नो डाउट कि कोई भी चीज़ अमृत नहीं है, इंजेक्शन है ਜਾਂ ਸਟੈਂਟਿੰਗ ਹੈ, ਕੋਈ ਅੰਮ੍ਰਿਤ ਨਹੀਂ ਕਿ 100% ਸਕਸੈਸ ਹੈ, ਪਰ ਟਾਈਮਲੀ ਦਿੱਤੇ ਜਾਣ ਨਾਲ ਤੁਹਾਡੀ ਕਾਫੀ ਜ਼ਿਆਦਾ, ਮਤਲਬ ਮੈਕਸਿਮਮ ਤੁਸੀਂ ਲਾਈਫ ਤੇ ਹਾਰਟ ਮਸਲ ਬਚਾ ਸਕਦੇ ਹੋ।
ਡਾਕਟਰ, ਇਹਦੇ ਵਿੱਚ ਅਗਰ ਗੱਲਬਾਤ ਤੁਸੀਂ ਜਿਵੇਂ ਦੱਸੀ ਹੈ, ਐਡਵਾਂਸਮੈਂਟ ਟੈਕਨੋਲੋਜੀ ਹੈ, ਜੋ ਲੋਕਾਂ ਨੂੰ ਹੁਣ ਐਕਸੈਪਟੈਂਸ ਦੇ ਨਾਲ ਨਾਲ ਥੋੜਾ ਸਮਝਣਾ ਪਵੇਗਾ ਕਿ ਟਰੀਟਮੈਂਟ ਜੇ ਤੁਸੀਂ ਸੋਚ ਕੇ ਆਏ ਹੋ ਘਰੋਂ ਦੀ ਕਿ ਅਸੀਂ ਟਰੀਟਮੈਂਟ ਲਵਾਂਗੇ, ਤਾਂ ਉਹ ਡਾਕਟਰਸ ਦੀ ਸੁਣਨੀ ਵੀ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਜ਼ਰੂਰੀ ਹੈ। ਤੇ ਤੁਸੀਂ ਸਿੰਪਟਮਸ ਵੀ ਸਾਰੇ ਦੱਸੇ, ਇਮੀਡੀਏਟ ਐਕਸ਼ਨ ਜਿਹੜਾ ਅਸੀਂ ਘਰ ਦੇ ਵਿੱਚ ਜਾਂ ਤੁਹਾਡੇ ਕੋਲ ਆਉਣ ਤੱਕ ਕੀ ਲੈ ਸਕਦੇ ਹਾਂ? ਕਿਉਂਕਿ ਕਈ ਵਾਰੀ ਇਦਾਂ ਹੁੰਦਾ ਹੈ, ਇੰਨੀ ਘਬਰਾਹਟ ਹੁੰਦੀ ਹੈ ਵੀ ਲੋਕ ਟਾਈਮ ਜ਼ਿਆਦਾ ਲਗਾਉਣਾ ਸ਼ੁਰੂ ਕਰ ਦਿੰਦੇ ਆ, ਐਂਬੂਲੈਂਸ ਕਾਲ ਕੀਤੀ, ਉਹ ਸਾਰਾ ਟਾਈਮ ਸਪੈਨ ਦੇ ਵਿੱਚ ਵਿੱਚ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਹਾਰਟ ਅਟੈਕ ਇਹੋ ਜਿਹੀ ਚੀਜ਼ ਹੈ ਜੋ ਇਮੀਡੀਏਟ ਐਕਸ਼ਨ ਦੇ ਨਾਲ ਦੇ ਨਾਲ ਉਹਨੂੰ ਕਿਉਰ ਕਰਨੀ ਜ਼ਰੂਰੀ ਹੈ।
ਦੇਖੋ, ਪਹਿਲੀ ਗੱਲ ਆਪਾਂ ਸਾਰਿਆਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਮੈਨੂੰ ਨਹੀਂ ਹੋ ਸਕਦਾ, ਕਿਸੇ ਨੂੰ ਵੀ ਹੋ ਸਕਦਾ। ਆਪਾਂ ਦੇਖੋ ਅੱਗ ਬੁਝਾਉਣ ਦੇ ਯੰਤਰ ਵੀ ਤਾਂ ਲਗਾਉਂਦੇ ਹਾਂ ਵੱਡੀ ਵੱਡੀ ਬਿਲਡਿੰਗ ਹੈ, ਜੇ ਥੋੜ੍ਹੀ ਕਿ ਉੱਥੇ ਅੱਗ ਲੱਗ ਜਾਂਦੀ ਹੈ, ਪਰ ਆਪਾਂ ਨੂੰ ਪਲੈਨਿੰਗ ਹੋਣੀ ਜ਼ਰੂਰੀ ਹੈ। ਤੁਹਾਨੂੰ ਇੱਕ ਅੱਛੇ ਹਸਪੀਟਲ ਦਾ ਐਂਬੂਲੈਂਸ ਨੰਬਰ ਜਾਂ 108 ਪਤਾ ਹੋਣਾ ਚਾਹੀਦਾ ਜਦੋਂ ਵੀ ਕੋਈ ਸਿੰਪਟਮ ਹੋਵੇ।
ਸਿੰਪਟਮ ਨੂੰ ਦਬਾ ਕੇ ਨਹੀਂ ਰੱਖਣਾ। ਜਿੰਨਾ ਆਪਾਂ ਵੇਸਟ ਘਰੇ ਆਪਣਾ ਖੁਦ ਘਰੇਲੂ ਟਰੀਟਮੈਂਟ ਦੇਵਾਂਗੇ ਬਿਨਾਂ ਡਾਇਗਨੋਸ ਕੀਤੇ, ਓਨਾ ਨੁਕਸਾਨ ਕਰ ਸਕਦਾ। ਜਿੰਨਾ ਛੇਤੀ ਹੋ ਸਕੇ ECG ਕਰਾਓ। ਪੇਸ਼ੈਂਟ ਨੂੰ ਉਦੋਂ ਕਹੋ ਵੀ ਚੱਲੇ ਫਿਰੇ ਨਾ, ਕਈ ਬੰਦੇ ਚਲਾਉਣ ਲੱਗ ਜਾਂਦੇ, ਕੁਝ ਹੋਰ ਨੁਸਖੇ ਉਹ ਅਵੋਇਡ ਕਰਨ। ਜਦੋਂ ਤੁਹਾਨੂੰ ਇਹ ਸਿੰਪਟਮ ਜਿਹੜੇ ਮੈਂ ਦੱਸੇ ਆ ਇਹ ਆਉਂਦੇ ਨੇ, ਫਿਰ ਨੀਅਰ ਬਾਈ ਜਦੋਂ ਹੀ ਤੁਹਾਡੀ ECG ਹੋ ਗਈ ਹੈ, ਡਾਇਗਨੋਸਿਸ ਕਨਫਰਮ ਹੋ ਗਿਆ, ਉਦੋਂ ਟਾਈਮ ਵੇਸਟ ਨਾ ਕਰੋ। ਪਹਿਲਾਂ ਹੀ ਆਇਡੈਂਟੀਫਾਈ ਕਰੋ ਕਿ ਇਹ ਬਈ ਹਾਰਟ ਜਾਂ ਅਧਰੰਗ ਵਾਲੇ ਇਹ ਵਾਲੇ ਸੈਂਟਰ ਹੈ ਜਿੱਥੇ ਇਹਨਾਂ ਦਾ ਇਲਾਜ ਅੱਛੇ ਹੋ ਸਕਦਾ। ਜਿਹੜਾ ਜਿਹੜਾ ਵੀ ਨੀਅਰ ਬਾਈ ਅੱਛਾ ਸੈਂਟਰ ਹੋਵੇ, ਉੱਥੇ ਜਾ ਕੇ ਆਪਣਾ ਟਰੀਟਮੈਂਟ ਕਰੋ। ਤੇ ਤੁਹਾਨੂੰ ਜਾਣ ਕੇ ਵੀ ਖੁਸ਼ੀ ਹੋਗੀ ਕਿ ਜਿੱਦਾਂ ਹੁਣ ਸਿਵਲ ਹਸਪੀਟਲ ਲੁਧਿਆਣਾ, ਇਹਦੇ ਵਿੱਚ ਵੀ ਇਹ ਜਿਹੜਾ ਮਹਿੰਗੇ ਵਾਲਾ ਇੰਜੈਕਸ਼ਨ ਹੈ, ਖੰਨਾ ਸਿਵਲ ਹਸਪੀਟਲ ਹੈ, ਇਹਦੇ ਵਿੱਚ ਵੀ ਇਹ ਮਹਿੰਗਾ ਇੰਜੈਕਸ਼ਨ ਅਵੇਲੇਬਲ ਹੈ ਰਾਊਂਡ ਦਾ ਕਲੌਕ, ਔਰ ਪਿਛਲੇ 2-3 ਸਾਲਾਂ ਵਿੱਚ ਇਹ ਕਮ ਸੇ ਕਮ 250 ਇੰਜੈਕਸ਼ਨ ਦੇ ਚੁੱਕੇ ਨੇ ਫ੍ਰੀ ਬਿਲਕੁਲ। ਸੋ ਕਿਤੇ ਵੀ ਤੁਸੀਂ ਜਾਓਗੇ, ਤੁਹਾਡਾ ਇਲਾਜ ਪੋਸੀਬਲ ਹੈ, ਪਰ ਉਹਨੂੰ ਆਇਡੈਂਟੀਫਾਈ ਕਰੋ, ਕਿੱਦਾਂ ਜਾਣਾ ਇਹ ਸੋਚ ਕੇ ਰੱਖੋ। ਆਪਣੇ ਆਪ ਨੂੰ ਇਹ ਨਾ ਸੋਚੋ ਕਿ ਸਾਨੂੰ ਨਹੀਂ ਹੋ ਸਕਦਾ, ਕਿਸੇ ਨੂੰ ਵੀ ਹੋ ਸਕਦਾ। ਪਰ ਇਹਦੇ ਸਿੰਪਟਮ, ਸਾਈਨ, ਅਧਰੰਗ ਤੇ ਹਾਰਟ ਅਟੈਕ, ਇਹ ਅੱਜ ਕੱਲ੍ਹ ਕਾਫੀ ਚੀਜ਼ਾਂ ਜਾਨਲੇਵਾ ਤੋਂ ਜਾਨ ਬਚਾਉਣ ਹੋ ਸਕਦਾ ਅਗਰ ਆਪਾਂ ਸਮੇਂ ਸਿਰ ਪਹੁੰਚ ਸਕੀਏ। ਤੇ ਆਪਣਾ
ਜਿਵੇਂ ਤੁਸੀਂ ਦੱਸਿਆ ਵੀ ਪੇਸ਼ੈਂਟਸ ਨੂੰ ਚਲਾਉਣਾ ਸ਼ੁਰੂ ਕਰ ਦਿੰਦੇ ਵੀ ਘਬਰਾਹਟ ਹੋ ਰਹੀ ਤਾਂ ਥੋੜ੍ਹੇ ਚੱਕਰ ਲਗਾ ਲਓ, ਅਨਈਜ਼ੀਨੈਸ ਹੋ ਰਹੀ ਸਵੈਟਰ ਰਿਮੂਵ ਕਰ ਦਿਓ। ਇਹ ਸਾਰੀਆਂ ਚੀਜ਼ਾਂ ਜ਼ਿਆਦਾਤਰ ਘਰ ਦੇ ਵਿੱਚ ਜਾਂ ਫਿਰ ਦੇਸੀ ਇਲਾਜ ਕਹਿ ਲਓ ਵੀ ਕਿੱਥੇ ਕਹਿੰਦੇ ਕਬੂਤਰ ਖਵਾ ਦਿਓ ਤਾਂ ਅਧਰੰਗ ਰੁਕ ਜਾਂਦਾ। ਇਹ ਬੜੀਆਂ ਚੀਜ਼ਾਂ ਜਿਹੜੀਆਂ ਨੇ ਨਾਰਮਲੀ ਡਾਕਟਰਸ ਤੋਂ ਪੁੱਛੇ ਬਿਨਾਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ।
ਕਬੂਤਰ ਨਾਲੋਂ ਜ਼ਿਆਦਾ ਅਫੀਮ ਵਾਲਾ ਮੈंने ਬਹੁਤ ਸੁਣਿਆ ਕਿ ਲੋਕ ਅਫੀਮ ਬਹੁਤ ਜ਼ਿਆਦਾ ਕਾਮਨਲੀ ਦਿੰਦੇ ਆ, ਤੇ ਹਾਲੇ ਤਾਈਂ ਕੋਈ ਮੈਡੀਕਲ ਸਾਇੰਸ 'ਚ ਇਹਦਾ ਕੋਈ ਬੈਨੀਫਿਟ ਨਹੀਂ ਹੈ।
ਹਾਂਜੀ ਹਾਂਜੀ, ਅਫੀਮ ਵੀ ਖਵਾਉਂਦੇ ਆ। ਹੂੰ।
ਉਹਦੇ ਨਾਲ ਟਾਈਮ ਬਹੁਤ ਵੇਸਟ ਹੋ ਜਾਂਦਾ ਹੈ, ਟਾਈਮ ਵੇਸਟ।
ਜੀ।
ਔਰ ਦੂਸਰਾ, ਕੋਈ ਤੁਹਾਨੂੰ ਸਵੈਟਿੰਗ ਹੈ ਜਾਂ ਦਮ ਘੁੱਟਿਆ ਤਾਂ ਸੈਚੂਰੇਸ਼ਨ ਪ੍ਰੋਬ ਆਪਾਂ ਕੋਵਿਡ ਤੋਂ ਬਾਅਦ ਪਤਾ ਹੀ ਲੱਗਿਆ, ਸੈਚੂਰੇਸ਼ਨ ਲਗਾ ਲਈ ਆਕਸੀਜਨ ਦੀ, 95 ਤੋਂ ਘੱਟ ਹੈ ਤਾਂ ਮਤਲਬ ਕੁਝ ਗੜਬੜ ਹੋ ਰਹੀ ਹੈ, ਧੜਕਣ ਜ਼ਿਆਦਾ ਹੋ ਰਹੀ ਹੈ ਜਾਂ ਘੱਟ ਹੋ ਰਹੀ ਹੈ।
ਹੂੰ। ਜੀ ਜੀ।
ਔਰ ਪੇਸ਼ੈਂਟ ਨੂੰ ਸਿੰਪਟਮ ਹੋ ਰਿਹਾ, ਤੁਹਾਨੂੰ ਲੂਜ਼ ਕੱਪੜੇ ਪਾਤੇ ਤਾਂ ਕਿ ਉਹਨੂੰ ਸਫੋਕੇਸ਼ਨ ਹੋਏ। ਇਨੂ ਦੇਣ ਦੇ ਵਿੱਚ, ਐਂਟੈਸਿਡ ਦੇਣ ਦੇ ਵਿੱਚ, ਕਾੜਾ ਦੇਣ ਦੇ ਵਿੱਚ, ਇਹਦੇ ਵਿੱਚ काफ़ी समय ख़राब हो जाता है।
ਹੂੰ।
एमरजेंसी में ऐसे ना करें। बुखार है, कोई और चीज़ है, मैं नहीं कहता कि आप समय आप ठीक है आप करो, आपको कोई भी अल्टरनेटिव चीज़ है ਉਹਦੇ 'ਤੇ ਵਿਸ਼ਵਾਸ ਰੱਖੋ, ਪਰੰਤੂ ਐਮਰਜੈਂਸੀ ਦੇ ਵਿੱਚ ਜਦੋਂ ਕਰਦੇ ਹਾਂ ਆਪਾਂ ਕਾਫੀ ਨੁਕਸਾਨ ਕਰਦੇ।
ਅਫੀਮ ਮਤਲਬ ਐਮਰਜੈਂਸੀ 'ਚ ਨਹੀਂ ਦੇਣੀ ਚਾਹੀਦੀ?
ਨਹੀਂ, ਅਭੀ ਤੱਕ ਤਾਂ ਦੇਖੋ ਸਾਇੰਟੀਫਿਕਲੀ ਅਸੀਂ ਵੀ ਇੰਨੇ ਸਾਲ ਹੋ ਗਏ, 3 ਡੈਕੇਡਸ ਹੋ ਗਏ ਨੇ, ਕੋਈ ਸਾਇੰਟੀਫਿਕਲੀ ਇੱਦਾਂ ਦਾ ਪੇਪਰ ਨਹੀਂ ਹੈ ਕਿ ਓਪੀਅਮ ਦੇਣ ਨਾਲ ਅਧਰੰਗ ਬਿਲਕੁਲ ਰਿਕਵਰ ਕਰ ਜਾਂਦਾ।
ਜੀ। ਹੂੰ।
ਸੋ ਮਿਥਸ ਨੇ, ਅਬ ਉਹਦੇ 'ਤੇ ਟਾਈਮ ਵੇਸਟ ਨਾ ਕਰੋ। ਔਰ ਨੀਅਰ ਬਾਈ ਜਗ੍ਹਾ 'ਤੇ ਜਾਣਾ ਕਿੰਨਾ ਆਸਾਨ ਹੈਗਾ, ਜਦੋਂ ਕਿ ਤੁਸੀਂ ਪੂਰਾ ਪਾਸਾ ਕਮਜ਼ੋਰ ਕਰਨ ਨਾਲੋਂ ਪਹਿਲਾਂ ਹੀ ਚਲੇ ਜਾਓ ਤਾਂ ਤੁਹਾਡੀ ਲਾਈਫ ਬਚ ਸਕਦੀ ਹੈ।
ਈਸੀਜੀ, ਹਾਂਜੀ।
ਸੇਮ ਹੀ ਹਾਰਟ ਅਟੈਕ ਹੈ।
ਜੀ, ਜਿਵੇਂ ਤੁਸੀਂ ਦੱਸਿਆ ਸੀ ਕਿ ਜਿਹੜੇ ਅਧਰੰਗ ਦੇ ਜਾਂ ਫਿਰ ਜਿਨ੍ਹਾਂ ਦੇ ਬਾਈਪਾਸ ਸਰਜਰੀ ਸਟੰਟ ਪਏ ਹੁੰਦੇ ਆ, ਉਹਨਾਂ ਵਾਸਤੇ ਖਾਸ ਕੀ ਰਾਏ ਹੈ? ਕਿਉਂਕਿ ਸਰਦੀ ਦੇ ਨਾਲ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ। ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਇਨਕਲੂਡ ਕਰ ਸਕਦੇ, ਆਪਣਾ ਧਿਆਨ ਰੱਖ ਸਕਦੇ?
ਮੇਰੀ ਸਾਰੇ ਪੇਸ਼ੈਂਟਾਂ ਨੂੰ ਇਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੂੰ ਬਾਈਪਾਸ ਜਾਂ ਸਟੈਂਟ ਹੈ ਜਾਂ ਹਾਰਟ ਦੇ ਪੇਸ਼ੈਂਟ ਹੈ, ਉਹਨਾਂ ਨੂੰ ਵਿੰਟਰ ਦੇ ਵਿੱਚ ਜਦੋਂ ਥੋੜ੍ਹੀ ਧੁੱਪ ਨਿਕਲੇ, ਕਿਉਂਕਿ ਪੋਲਿਊਸ਼ਨ ਘੱਟ ਜਾਂਦਾ, ਉਹਦੇ ਵਿੱਚ ਵਾਕ ਕਰਨ।
ਜੀ। ਹੂੰ।
ਬਹੁਤ ਜ਼ਿਆਦਾ ਪੋਲਿਊਸ਼ਨ ਉਹਨਾਂ ਨੂੰ ਅਵੋਇਡ ਕਰਨ ਜਾਂ ਮਾਸਕ ਲਗਾ ਕੇ ਸਲੋ ਸਪੀਡ 'ਤੇ ਕਰਨ। ਪਾਣੀ ਪੂਰਾ ਪੀਣ, ਹਾਈਡਰੇਸ਼ਨ, ਕਿਉਂਕਿ ਕਈ ਵਾਰ ਨਾ ਆਪਾਂ ਸਰਦੀਆਂ 'ਚ ਪਾਣੀ ਨਹੀਂ ਪੀਂਦੇ, ਪਸੀਨਾ ਆਪਾਂ ਨੂੰ ਬਹੁਤ ਆ ਜਾਂਦਾ, ਉਹ ਵਾਟਰ ਲੋਸ ਹੋ ਕੇ ਖੂਨ ਗਾੜਾ ਹੋ ਜਾਂਦਾ।
ਬਿਲਕੁਲ। ਹੂੰ। ਹੂੰ।
ਆਪਣਾ ਨਾਰਮਲ ਵਾਟਰ ਇਨਟੇਕ ਕਰਨ।
ਧੁੱਪ ਚੱਲੇ ਤੋਂ ਵਾਕ ਕਰਨ, ਚਾਹੇ ਅਵੋਇਡ ਨਾ ਕਰਨ, ਪੋਲਿਊਸ਼ਨ 'ਚ ਨਹੀਂ ਕਰਨੀ। ਪੋਲਿਊਸ਼ਨ ਤਾਂ ਦੇਖੋ ਖਤਰਨਾਕ ਹੈਗਾ। ਔਰ ਉਸ ਤੋਂ ਬਾਅਦ ਜਿੰਨੇ ਵੀ ਪੇਸ਼ੈਂਟਸ ਹੈ, ਉਹਨਾਂ ਨੂੰ ਜਦੋਂ ਵੀ ਸੀਜ਼ਨ ਚੇਂਜ ਹੁੰਦਾ ਹੈ, ਆਪਣਾ ਬਲੱਡ ਪ੍ਰੈਸ਼ਰ, ਸ਼ੂਗਰ ਇੱਕ ਵਾਰ ਆਪਣੇ ਨੀਅਰ ਬਾਈ ਡਾਕਟਰ ਨੂੰ ਜ਼ਰੂਰ ਦਿਖਾਉਣਾ ਚਾਹੀਦਾ, ਕਿਉਂਕਿ ਅਗਰ BP 140 90 ਤੋਂ ਘੱਟ ਹੈ ਤੇ ਕੰਟਰੋਲ ਦੇ ਵਿੱਚ ਹੈਗਾ, ਤਾਂ ਕੰਪਲਿਕੇਸ਼ਨ ਹੋਣ ਦੇ ਚਾਂਸਿਸ ਘੱਟ ਹੈ।
ਰੈਗੂਲਰ ਚੈੱਕਅਪ।
ਔਰ ਚੌਥੀ ਚੀਜ਼ ਮੈਂ ਕਹੂੰਗਾ ਕਿ ਜਿਹੜੀ ਬਿਲਕੁਲ ਐਕਟੀਵਿਟੀ, ਕੁਝ ਲੋਕ ਬਿਲਕੁਲ ਹੀ ਬੰਦ ਕਰ ਦਿੰਦੇ ਨੇ, ਫਿਰ ਉਹ 4 ਮਹੀਨਿਆਂ ਬਾਅਦ ਜਦੋਂ ਐਕਟੀਵਿਟੀ ਜਾਂਦੇ, ਉਹਨਾਂ ਨੂੰ ਇੱਕਦਮ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਿਹੜੇ ਅੰਦਰੋਂ ਛੋਟੇ ਬਾਈਪਾਸ ਹੁੰਦੇ ਆ, ਬੰਦ ਹੋ ਜਾਂਦੇ ਆ।
ਕੰਬਲਾਂ 'ਚ ਵੜਨਾ। ਜੀ।
ਉਹ ਆਪਣੀ ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਹੈ, ਯੋਗਾ ਹੈ, ਪ੍ਰਾਣਾਯਾਮ ਹੈ, ਘਰ ਦੇ ਵਿੱਚ ਵਾਕ ਹੈ, ਜੋ ਨਹੀਂ ਜਾ ਸਕਦੇ ਬਾਹਰ, ਉਹ ਆਪਣੀ ਕੰਟੀਨਿਊ ਕਰਨ। ਸੋ ਇਹ ਸਾਰੀਆਂ ਚੀਜ਼ਾਂ ਦਾ ਅਗਰ ਆਪਾਂ ਧਿਆਨ ਰੱਖਾਂਗੇ ਤਾਂ ਮੋਸਟ ਲਾਈਕਲੀ ਆਪਣੀ ਇਹ ਸਰਦੀਆਂ ਵੀ ਜਿੱਦਾਂ ਪਹਿਲੀਆਂ ਠੀਕ ਨਿਕਲਦੀਆਂ, ਰੱਬ ਵੱਲੋਂ ਠੀਕ ਨਿਕਲਣਗੀਆਂ।
ਜੀ, ਬਹੁਤ ਬਹੁਤ ਧੰਨਵਾਦ ਸਰ। ਤਾਂ ਹਾਰਟ ਅਟੈਕ ਵਰਗੀਆਂ ਭਿਆਨਕ ਬਿਮਾਰੀ ਜੋ ਕਿ ਤੁਹਾਡੀ ਜਾਨ ਵੀ ਲੈ ਸਕਦੀ ਹੈ, ਕਿਵੇਂ ਤੁਸੀਂ ਘਰ ਦੇ ਵਿੱਚ ਵੀ ਜਿਹੜੀ ਹੈ ਪ੍ਰੀਕਾਸ਼ਨਸ ਲੈ ਸਕਦੇ ਹੋ, ਕਿੰਨਾ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਹੈ। ਬਾਈਪਾਸ ਸਟੰਟ ਵਾਲੇ ਪੇਸ਼ੈਂਟਸ ਵਾਸਤੇ ਵੀ ਡਾਕਟਰਸ ਨੇ ਜਿਹੜੀ ਸਲਾਹ ਦੇ ਦਿੱਤੀ ਹੈ ਕਿ ਕਿਵੇਂ ਤੁਸੀਂ ਇਸ ਸਰਦੀਆਂ ਦੇ ਵਿੱਚ ਆਪਣਾ ਧਿਆਨ ਰੱਖ ਸਕਦੇ ਹੋ, ਕਿਹੜੀਆਂ ਚੀਜ਼ਾਂ ਦੇਸੀ ਇਲਾਜ ਦੇ ਵਿੱਚ, ਜਿਵੇਂ ਅਫੀਮ ਹੋ ਗਿਆ ਜਾਂ ਕਬੂਤਰ ਖਾਣਾ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰ ਸੁਣਦੇ ਹੋਵੋਗੇ, YouTube ਵੀ ਤੁਹਾਨੂੰ ਬਹੁਤ ਕੁਝ ਦੱਸਦਾ ਹੋਵੇਗਾ, ਪਰ ਡਾਕਟਰੀ ਸਲਾਹ ਤੋਂ ਬਿਨਾਂ ਜਿਹੜਾ ਕੁਝ ਵੀ ਨਹੀਂ ਲੈਣਾ ਚਾਹੀਦਾ। ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ECG ਕਰਵਾ ਕੇ ਆਪਣੀ ਜਿਹੜੀ ਡਾਇਗਨੋਜ਼ ਹੈ ਉਸ ਨੂੰ ਕਰਵਾ ਕੇ ਡਾਕਟਰ ਨਾਲ ਸਲਾਹ ਲਓ, ਮਸ਼ਵਰਾ ਕਰੋ। ਫਿਰ ਜਿਵੇਂ ਡਾਕਟਰ ਨੇ ਐਡਵਾਂਸ ਟੈਕਨੋਲੋਜੀ ਗੱਲ ਵੀ ਦੱਸੀ ਹੈ ਕਿ ਇੰਜੈਕਸ਼ਨਸ ਆ ਚੁੱਕੇ ਨੇ ਜੋ ਕਿ ਤੁਹਾਡੀ ਲਾਈਫ ਇੱਕ ਵੇਲੇ ਤੁਹਾਨੂੰ ਇੰਜੈਕਸ਼ਨ ਲਗਾਉਣ ਤੇ ਫਿਊਚਰ ਪ੍ਰੈਡਿਕਸ਼ਨ ਕੀਤੇ ਬਿਨਾਂ ਤੁਸੀਂ ਡਾਕਟਰ ਦੀ ਸਲਾਹ ਦੇ ਨਾਲ, ਐਡਵਾਈਸ ਦੇ ਨਾਲ ਉਹਨੂੰ ਕਰਵਾ ਸਕਦੇ ਹੋ, ਟਰੀਟਮੈਂਟ ਨੂੰ ਸ਼ੁਰੂ ਕਰਵਾਓ ਤਾਂ ਕਿ ਜੋ ਬਿਮਾਰੀ, ਜੋ ਹਾਰਟ ਅਟੈਕ ਵਰਗੀ ਚੀਜ਼ ਪਹਿਲੀ, ਦੂਜੀ, ਤੀਜੀ ਚੀਜ਼ ਦੇ ਵਿੱਚ ਹੀ ਜਿਹੜੇ ਸਟੇਜਿਸ ਹੁੰਦੇ ਆ ਉਸ ਦੇ ਵਿੱਚ ਤੁਹਾਡੀ ਜਾਨ ਲੈ ਸਕਦੀ, ਉੱਥੇ ਤੁਹਾਡੀ ਜਾਨ ਜਿਹੜੀ ਹੈ ਇਹਨਾਂ ਐਡਵਾਂਸ ਟੈਕਨੋਲੋਜੀਜ਼ ਜਾਂ ਇੰਜੈਕਸ਼ਨਸ ਦੇ ਨਾਲ ਬਚ ਵੀ ਸਕਦੀ ਹੈ। ਇੱਦਾਂ ਦੀ ਹੋਰ ਵਧੇਰੀ ਇਨਫੋਰਮੇਸ਼ਨਸ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।